ਪਿੰਡ ਵਿੱਚ ਨਾਲੀ ਦੇ ਵਧੇ ਮਸਲੇ ਨੂੰ ਲੈ ਕੇ ਅੱਜ ਸਰਪੰਚ ਯੂਨੀਅਨ ਦੇ ਸਮੂਹ ਆਗੂ ਅਤੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਸਰਪੰਚ ਪਿੰਡ ਦਾਇਆ ਕਲਾਂ ਵਿਖੇ ਸਰਪੰਚ ਬਲਵਿੰਦਰ ਸਿੰਘ ਦੇ ਹੱਕ ਵਿੱਚ ਇਕੱਤਰ ਹੋਏ। ਜਿੱਥੇ ਵੱਖ-ਵੱਖ ਆਗੂਆਂ ਨੇ ਇਕੱਤਰਤਾ ਨੂੰ ਸੰਬੋਧਨ ਕੀਤਾ, ਉੱਥੇ ਹੀ ਇਸ ਮਸਲੇ ਸੰਬੰਧੀ ਸਰਪੰਚ ਬਲਵਿੰਦਰ ਸਿੰਘ ਅਤੇ ਸਰਪੰਚ ਯੂਨੀਅਨ ਦੇ ਪ੍ਰਧਾਨ ਹਰਮਨ ਗਿੱਲ ਵੱਲੋਂ NEWS HUT PUNJAB ਚੈਨਲ ਨਾਲ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਨਗਰ ਪਿੰਡ ਦਾਇਆ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਤੇ ਜਿਹੜਾ ਬਲਾਕ ਕੋਟ ਈਸੇ ਖਾਂ। ਮੇਰੇ ਵਾਈਫ ਸਰਪੰਚ ਨਵਜੋਤ ਕੌਰ ਬੁੱਟਰ ਜੋ ਪਿੰਡ ਦੀ ਅਗਵਾਈ ਕਰਦੇ ਆ ਤੇ ਮੈਂ ਉਹਨਾਂ ਦਾ ਸਾਥ ਨਾਲ ਦੇ ਰਿਹਾ, ਪਿੰਡ ਦੇ ਜਿਹੜੇ ਕੰਮ ਆ ਅਸੀਂ ਉਹ ਕਰਾ ਰਹੇ ਹਾਂ। ਇਹ ਜਿਹੜੇ ਜੀ ਅਸੀਂ ਅੱਜ ਵਿਸ਼ੇ ਤੇ ਇਕੱਠੇ ਹੋਏ ਸੀਗੇ, ਸਾਡੀ ਜਿਹੜੀ ਸਰਪੰਚਾਂ ਦੀ ਯੂਨੀਅਨ ਹੈਗੀ ਆ, ਸਾਡੇ ਪ੍ਰਧਾਨ ਜੀ ਬੈਠੇ ਨੇ, ਹੋਰ ਵੀ ਇੱਥੇ ਸਰਪੰਚ ਜਿਹੜੇ ਉਹ ਹਾਜ਼ਰੀ ਲਵਾ ਕੇ ਗਏ ਆ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਮਸਲਾ ਜੀ, ਇਹ ਕੋਈ ਵੱਡਾ ਮਸਲਾ ਨਹੀਂ ਸੀਗਾ, ਇਹਨੂੰ ਯੂਨੀਅਨ ਦੇ ਸਹਾਰੇ ਨਾਲ ਉਛਾਲਿਆ ਜ਼ਿਆਦਾ ਗਿਆ। ਜਿਹੜੀ ਨਾਲੀ ਆ ਉਹ ਆਲਰੇਡੀ ਪਹਿਲਾਂ ਜੀ ਪੁਰਾਣੀ ਬਣੀ ਹੋਈ ਆ, ਪਾਣੀ ਦੀ ਨਿਕਾਸੀ ਹੋ ਰਹੀ ਆ। ਤੇ ਅਸੀਂ ਜਦੋਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਕੰਮ ਨਾਲੀਆਂ ਦਾ ਚਲਾਵਾਂਗੇ ਅਸੀਂ, ਨਾਲ ਹੀ ਇਹਦਾ ਜਿਹੜਾ ਕੰਮ ਉਹ ਕਰ ਦਿੱਤਾ ਜਾਊਗਾ। ਪਰ ਇਸ ਜਿਹੜੇ ਬੰਦਿਆਂ ਨੇ ਤੇ ਕੁਝ ਯੂਨੀਅਨ ਦਾ ਸਹਾਰਾ ਲੈ ਕੇ ਸਰਪੰਚ ਨੂੰ, ਪੰਚਾਇਤ ਨੂੰ, ਸਾਰੇ ਇਲਾਕੇ ਦੇ ਜਿੰਨੇ ਵੀ ਸਰਪੰਚ ਆ ਉਹਨਾਂ ਨੂੰ ਡਾਂਗ ਦੇ ਜ਼ੋਰ ਤੇ ਸਾਨੂੰ ਜਿਹੜਾ ਉਹ ਕੰਮ ਕਰਨ ਲਈ ਮਜਬੂਰ ਕਰ ਰਹੇ ਆ ਵੀ ਅਸੀਂ ਕੰਮ ਕਰਾਵਾਂਗੇ ਤਾਂ ਡਾਂਗ ਦੇ ਜ਼ੋਰ ਨਾਲ ਕਰਾਵਾਂਗੇ, ਇਸੇ ਹੀ ਤਰੀਕੇ ਕਰਾਵਾਂਗੇ, ਸਾਡੇ ਕੋਲ ਦੂਜਾ ਤਰੀਕਾ ਨਹੀਂ। ਨਾ ਅਸੀਂ ਘਰੇ ਜਾਣਾ ਸਰਪੰਚ ਦੇ, ਨਾ ਅਸੀਂ ਕੋਈ ਲਿਖਤੀ ਦੇਣਾ, ਬਸ ਡਾਂਗ ਦੇ ਜ਼ੋਰ ਨਾਲ ਧਰਨੇ ਲਾ ਕੇ, ਦਰਖਾਸਤਾਂ ਦੇ ਕੇ ਸਰਪੰਚ ਦੀ ਅਸੀਂ ਢੂਈ ਲਵਾਉਣੀ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹ ਇਹਨਾਂ ਨੇ ਕੀਤੀਆਂ। ਪਰ ਮੈਂ ਫਿਰ ਵੀ ਜਵਾਬ ਨਹੀਂ ਦਿੱਤਾ ਵੀ ਜਿਹੜੀ ਨਾਲੀ ਅਸੀਂ ਵਾਰੀ ਸਿਰ ਸਾਰਿਆਂ ਦੇ ਕੰਮ ਕਰਾਂਗੇ, ਅਸੀਂ ਸਰਪੰਚ ਸਾਰੇ ਪਿੰਡ ਦੇ ਆ, ਅਸੀਂ ਕੋਈ ਪਾਰਟੀ ਬਾਜੀ ਨਹੀਂ ਦੇਖਦੇ ਤੇ ਜਦੋਂ ਹੀ ਕੰਮ ਨਾਲੀਆਂ ਦੇ ਚਲਾਵਾਂਗੇ ਅਸੀਂ ਪਿੰਡ ਦੇ ਵਿੱਚ, ਨਾਲ ਹੀ ਤੁਹਾਡੀ ਨਾਲੀ ਵੀ ਬਣਾਈ ਜਾਊ। ਪਰ ਇਹਨਾਂ ਨੇ ਖਾਮਖਾ ਜਿਹੜਾ ਉਹ ਮਸਲੇ ਨੂੰ ਵਧਾ ਕੇ ਜਿਹੜਾ ਉਹ ਪੰਜਾਬ ਲੈਵਲ ਤੇ ਲੈ ਕੇ ਜਾਂਦਾ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਯੂਨੀਅਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਵੀ ਇਸ ਮਸਲੇ ਤੇ ਤੁਰੰਤ ਜਿਹੜਾ ਉਹ ਧਿਆਨ ਦੇ ਕੇ ਇਸ ਨੂੰ ਸੋਲਵ ਕੀਤਾ ਜਾਵੇ, ਕਿਉਂਕਿ ਅਸੀਂ ਇਸ ਤਰ੍ਹਾਂ ਡੰਡੇ ਦੇ ਜ਼ੋਰ ਨਾਲ ਪੰਚਾਇਤ ਕੰਮ ਨਹੀਂ ਕਰੂਗੀ, ਜਿਸ ਹਿਸਾਬ ਨਾਲ ਯੂਨੀਅਨ ਜਿਹੜੀ ਸਾਡੇ ਤੇ ਦਬਾਅ ਬਣਾ ਰਹੀ ਜਾਂ ਪ੍ਰਸ਼ਾਸਨ ਬਣਾ ਰਿਹਾ।
ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਵੀ ਜੇ ਇਸ ਤਰ੍ਹਾਂ ਸਾਡੇ ਤੇ ਜ਼ੋਰ ਜ਼ਬਰਦਸਤੀ ਕਰੋਗੇ ਤਾਂ ਜਿਹੜਾ ਇਹਦੇ ਨਾਲ ਮਾਹੌਲ ਪਿੰਡ ਦਾ ਵੀ ਖਰਾਬ ਹੋਊਗਾ, ਸਾਰੇ ਜਿਹੜਾ ਏਰੀਏ ਦਾ ਮਾਹੌਲ ਖਰਾਬ ਹੋਊਗਾ। ਇਸ ਤਰ੍ਹਾਂ ਕੋਈ ਵੀ ਮਸਲੇ ਜਿਹੜੇ ਉਹ ਪਿਆਰ ਨਾਲ ਹੱਲ ਕੀਤੇ ਜਾਂਦੇ ਆ, ਇਸ ਤਰ੍ਹਾਂ ਡਾਂਗ ਦੇ ਜ਼ੋਰ ਦੇ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ।
ਇੱਕ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਇਹ ਬੋਲਿਆ ਜਾਂਦਾ ਵਾ ਉਹਨਾਂ ਵੱਲੋਂ ਕਿ ਸਾਨੂੰ ਇਹ ਕਿਹਾ ਗਿਆ ਕਿ ਪਾਰਟੀ ਦੇ ਵਿੱਚ ਸ਼ਾਮਲ ਹੋਵੋ।
ਇਹ ਜੀ ਇਹ ਜਿਹੜੀ ਗੱਲ ਕਹੀ ਗਈ ਆ, ਇਹ ਬਿਲਕੁਲ ਸਰਾਸਰ ਝੂਠ ਆ। ਅਸੀਂ ਕਿਸੇ ਵੀ ਇਹਨਾਂ ਦੇ ਬੰਦੇ ਜਾਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਪਾਰਟੀ 'ਚ ਸ਼ਾਮਲ ਹੋਵੋ। ਬਿਲਕੁਲ ਇਹ ਜਿਹੜੀ ਯੂਨੀਅਨ ਗੁੰਮਰਾਹ ਕਰ ਰਹੀ ਆ। ਇਸ ਗੱਲ ਤੇ ਵੀ ਗੁੰਮਰਾਹ ਕੀਤਾ ਕਿ ਜਿਹੜੀ ਨਾਲੀ ਆ ਉਹ ਅੱਗਿਓਂ ਵੀ ਬਣ ਚੁੱਕੀ ਆ ਤੇ ਪਿੱਛੋਂ ਵੀ ਬਣ ਗਈ ਆ, ਵਿਚਾਲੇ ਜਿਹੜੀ ਉਹ ਜਗ੍ਹਾ ਇਹਨਾਂ ਦੀ ਛੱਡੀ ਆ। ਇਹ ਬਿਲਕੁਲ ਝੂਠੀ ਗੱਲ ਆ। ਕੋਈ ਵੀ ਅਧਿਕਾਰੀ ਆ ਕੇ ਦੇਖ ਸਕਦਾ, ਇਸ ਪਾਸੇ ਅਸੀਂ ਇੱਕ ਇੱਟ ਵੀ ਲਾਈ ਹੋਵੇ ਤਾਂ ਪੰਚਾਇਤ ਜ਼ਿੰਮੇਵਾਰ ਬੈਠੀ। ਇਸ ਕਰਕੇ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਸਾਰੇ ਸਰਪੰਚਾਂ ਨੂੰ ਗੁੰਮਰਾਹ ਨਾ ਕਰੋ ਤੁਸੀਂ। ਇਹ ਜਿਹੜੀਆਂ ਯੂਨੀਅਨਾਂ ਹੁੰਦੀਆਂ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਹੁੰਦੀਆਂ, ਨਾ ਕਿ ਪੰਚਾਇਤਾਂ ਨੂੰ ਦਬਾ ਕੇ, ਬਗਾਵਤ ਕਰਕੇ, ਉਹਨਾਂ ਨਾਲ ਡਾਂਗ ਦੇ ਜ਼ੋਰ ਤੇ ਪੇਸ਼ ਆ ਕੇ ਉਹਨਾਂ ਨੂੰ ਦਬਾਇਆ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਤੁਸੀਂ ਦਾਇਆ ਕਲਾਂ ਆਏ ਹੋ, ਕੀ ਡਿਸੀਜਨ ਲਿਆ ਜਿਹੜਾ ਇੱਕ ਮਸਲਾ ਇੱਥੇ ਬਹੁਤ ਨਾਲੀ ਦਾ ਇੱਕ ਭਖਿਆ ਹੋਇਆ?
ਦਾਏ ਪਿੰਡ ਅਸੀਂ ਪਹੁੰਚੇ ਹਾਂ ਅੱਜ, ਸਾਰੀ ਪੰਚਾਇਤ ਯੂਨੀਅਨ ਇਕੱਠੇ ਹੋਏ ਆ। ਦਾਏ ਪਿੰਡ ਇੱਕ ਮਸਲਾ ਤਾਂ ਕੋਈ ਏਡਾ ਵੱਡਾ ਨਹੀਂ ਸੀਗਾ, ਆਮ ਜਿਹੜੇ ਪਿੰਡਾਂ ਦੇ ਨਿੱਕੇ ਨਿੱਕੇ ਮਸਲੇ ਉਹਨਾਂ ਦੇ ਵਿੱਚ ਵੀ ਇੱਕ ਮਸਲਾ ਸੀ, ਬਸ ਇਹਨੂੰ ਹਾਈਲਾਈਟ ਹੀ ਜ਼ਿਆਦਾ ਕਰ ਦਿੱਤਾ ਗਿਆ ਵਾ। ਜਿਹੜਾ ਇੱਕ ਛੋਟਾ ਜਿਹਾ ਮਸਲਾ ਤਕਰੀਬਨ 20-25 ਫੁੱਟ ਨਾਲੀ ਦਾ ਸੀਗਾ, ਇੱਕ ਪਰਿਵਾਰ ਦੇ ਗੇਟ ਦੇ ਅੱਗੇ ਨਾਲੀ ਬਣਨੀ ਸੀਗੀ। ਸਰਪੰਚ ਸਾਹਿਬ ਨੂੰ ਕਹਿਣ ਦੀ ਬਜਾਏ ਉਹਨਾਂ ਨੇ ਪ੍ਰਸ਼ਾਸਨ ਤੱਕ ਅਪਰੋਚ ਕਰ ਲਈ ਤੇ ਜਥੇਬੰਦੀ ਦੀ ਮਦਦ ਨਾਲ ਧਰਨਾ ਸ਼ੁਰੂ ਕਰਤਾ। ਕੋਈ ਵੀ ਕੰਮ ਹੈ ਜੀ, ਦੇਖੋ, ਇੱਕ ਨੁਮਾਇੰਦਾ ਪਿੰਡ ਨੇ ਚੁਣਿਆ ਹੋਇਆ, ਪਿੰਡ ਨੇ ਇੱਕ ਪੱਗ ਦਿੱਤੀ ਹੈ ਸਾਡੇ ਸਰਪੰਚ ਸਾਹਿਬ ਨੂੰ, ਉਹਨਾਂ ਦੀ ਮਰਜ਼ੀ ਤੋਂ ਜਿਹੜਾ ਪ੍ਰੋਟੋਕੋਲ ਬਣਿਆ ਹੈ ਉਹਨਾਂ ਨੇ ਮਤਾ ਪਾ ਕੇ ਹਰ ਕੰਮ ਨੂੰ ਤੇ ਨੇਪਰੇ ਚਾੜਨਾ ਵਾ। ਸਰਪੰਚ ਸਾਹਿਬ ਨਾਲ ਗੱਲ ਕਰਕੇ ਕੰਮ ਨੇਪਰੇ ਚਾੜ੍ਹ ਸਕਦਾ ਸੀ। ਇਹਦੇ 'ਚ ਯੂਨੀਅਨ ਇਨਵੋਲਵ ਹੋਣ ਦਾ ਕੋਈ ਕੰਮ ਨਹੀਂ ਸੀ। ਉਹਨਾਂ ਨੇ ਆਪਦੀ ਯੂਨੀਅਨ ਇਨਵੋਲਵ ਕੀਤੀ, ਕਿਸਾਨ ਯੂਨੀਅਨ, ਤੇ ਇਸੇ ਮਸਲੇ ਦੇ ਵਿੱਚ ਸਾਡੇ ਸਰਪੰਚ ਸਾਹਿਬ ਨੇ ਸਾਨੂੰ ਕਾਲ ਦਿੱਤੀ ਤੇ ਸਾਡੀ ਜਿੰਨੀ ਸਰਪੰਚਾਂ ਦੀ ਯੂਨੀਅਨ ਆ, ਇਸੇ ਕਰਕੇ ਦਾਏ ਪਿੰਡ ਪਹੁੰਚੇ ਆ। ਅਸੀਂ ਸਰਪੰਚ ਦੇ ਨਾਲ ਆ। ਜੋ ਸਰਪੰਚ ਦੇ ਕਰਨ ਵਾਲੇ ਕੰਮ ਆ ਉਹ ਸਰਪੰਚ ਸਾਹਿਬ ਨੇ ਕਰਨੇ ਆ, ਜੋ ਯੂਨੀਅਨ ਦੇ ਕਰਨ ਵਾਲੇ ਕੰਮ ਆ ਉਹ ਯੂਨੀਅਨ ਕਰੇ। ਮੈਂ ਇਹ ਗੱਲ ਆਪਣੇ ਕਿਸਾਨ ਯੂਨੀਅਨ ਨੂੰ ਵੀ ਕਹਿਣਾ ਚਾਹੁੰਦਾ ਵਾਂ, ਜੋ ਤੁਹਾਡੇ ਕੰਮ ਹੈ ਪਲੀਜ਼ ਉਹਨਾਂ ਕੰਮਾਂ ਤੇ ਧਿਆਨ ਦਿਓ। ਜੇ ਆਪਾਂ ਯੂਨੀਅਨ ਆ, ਆਪਾਂ ਗਲੀਆਂ ਨਾਲੀਆਂ ਦੇ ਕੰਮਾਂ ਦੇ ਵਿੱਚ ਆਪਣਾ ਕੰਮ ਇਨਵੋਲਵ ਹੋਣ ਲੱਗ ਗਿਆ ਤਾਂ ਪੰਚਾਇਤਾਂ ਦੇ ਕੰਮ ਤਾਂ ਵੈਸੇ ਹੀ ਖਤਮ ਹੋ ਜਾਣੇ ਆ। ਜੇ ਆਪਾਂ ਗਲੀਆਂ ਨਾਲੀਆਂ ਦੇ ਕੰਮ ਕਰਨਾ ਚਾਹੁੰਦੇ ਆ ਤਾਂ ਫਿਰ ਆਪਣਾ ਫਰਜ਼ ਹੈ ਕਿ ਆਪਾਂ ਇਲੈਕਸ਼ਨ ਲੜ ਕੇ ਸਰਪੰਚੀ ਕਰੀਏ ਜਾਂ ਆਪਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਈਏ, ਫਿਰ ਆਪਾਂ ਇਹ ਕੰਮ ਕਰ ਸਕਦੇ ਹਾਂ। ਨਹੀਂ ਤਾਂ ਸਰਪੰਚ ਸਰਬ ਸਾਂਝਾ ਹੁੰਦਾ ਵਾ, ਕੋਈ ਗੱਲ ਨਹੀਂ, ਇਹ ਸਾਡਾ ਭਰਾ ਵਾ, ਹਰ ਇੱਕ ਤਰੀਕੇ ਦੇ ਨਾਲ ਉਹਨਾਂ ਦੀ ਸਪੋਰਟ ਨੂੰ ਤਿਆਰ ਆ ਸਾਰੇ ਲਈ। ਇੱਕ ਜਦੋਂ ਪਿੰਡ ਇੱਕ ਨੁਮਾਇੰਦਾ ਚੁਣ ਦਿੰਦਾ, ਉਹਦੇ ਲਈ ਤਾਂ ਸਾਰਾ ਪਿੰਡ ਇੱਕ ਬਣ ਜਾਂਦਾ। ਅੱਜ ਉਹਨਾਂ ਨੂੰ ਵੀ ਕੋਈ ਪੁੱਛਿਆ ਜਾਵੇ ਤਾਂ ਤੁਹਾਡੇ ਪਿੰਡ ਦਾ ਸਰਪੰਚ ਕੌਣ ਆ, ਤਾਂ ਉਹ ਵੀ ਸਾਡਾ ਭਰਾ ਹੀ ਸਰਪੰਚ ਵੱਜਣਾ ਵਾ।
ਯੂਨੀਅਨ ਵੱਲੋਂ ਕੱਲ ਕੋਟ ਈਸੇ ਖਾਂ ਧਰਨਾ ਲਗਾਇਆ ਗਿਆ ਸੀਗਾ, ਉਸ ਤੋਂ ਬਾਅਦ ਤੁਸੀਂ ਇਕੱਤਰ ਹੋਏ ਹੋ, ਅਗਲੀ ਕੀ ਰਣਨੀਤੀ ਤੈਅ ਕੀਤੀ?
ਦੇਖੋ ਜੀ, ਜਿਹੜਾ ਧਰਨਾ ਲਾਉਣਾ, ਇਹ ਕੋਈ ਬੰਦਾ ਵੀ ਲਾ ਸਕਦਾ ਧਰਨਾ, ਪਰ ਧਰਨੇ ਦਾ ਮਕਸਦ ਕੀ ਸੀ? ਇੱਕ ਨਾਲੀ ਬਣਾਉਣਾ। ਨਾਲੀ ਤੇ ਸਰਪੰਚ ਨੇ ਬਣਾਉਣੀ ਆ, ਪ੍ਰਸ਼ਾਸਨ ਸਿੱਧਾ ਤਾਂ ਬਣਾ ਨਹੀਂ ਸਕਦਾ ਨਾਲੀ ਕਿਸੇ ਵੀ ਤਰੀਕੇ ਦੇ ਨਾਲ। ਅਸੀਂ ਰਣਨੀਤੀ ਇਹ ਜੀ, ਅਸੀਂ ਆਪਦੇ ਸਰਪੰਚ ਸਾਹਿਬ ਦੇ ਨਾਲ ਆ, ਸਾਡੀ ਸਾਰੀ ਪੰਚਾਇਤ, ਸਾਡੀ ਸਾਰੀ ਸਰਪੰਚਾਂ ਦੀ ਜਿੰਨੀ ਯੂਨੀਅਨ ਆ ਸਾਰੀ, ਉਹ ਸਾਰੀ ਨਾਲ ਆ ਇਹਨਾਂ ਦੇ, ਤੇ ਇਹਨਾਂ ਦੇ ਹਿਸਾਬ ਨਾਲ ਅਸੀਂ ਰਣਨੀਤੀ ਅਗਲੀ ਤਿਆਰ ਕਰ ਰਹੇ ਹਾਂ। ਬਸ ਜਦ ਹੀ ਅਸੀਂ ਰਣਨੀਤੀ ਐਲਾਨ ਕਰਕੇ ਤੇ ਅਗਲਾ ਐਲਾਨ ਕਰ ਦਾਂਗੇ।